Fazilka ਜ਼ਿਲ੍ਹੇ ਵਿੱਚ ਬੇਮੌਸਮੀ ਬਾਰਿਸ਼, ਤੇਜ਼ ਹਵਾਵਾਂ ਨੇ ਕਿਸਾਨਾਂ ਦੀਆਂ ਚਿੰਤਾਵਾਂ ਵਧਾ ਦਿੱਤੀਆਂ ਹਨ। ਇਸ ਵੇਲੇ ਝੋਨੇ ਦੀ ਫਸਲ ਪੀਕ ਤੇ ਹੈ ਅਤੇ ਕਿਸਾਨਾਂ ਵੱਲੋਂ ਕਈ ਥਾਵਾਂ ਤੇ ਝੋਨੇ ਦੀ ਕਟਾਈ ਵੀ ਕੀਤੀ ਜਾ ਰਹੀ ਹੈ, ਪਰ ਹੁਣ ਤੇਜ਼ ਹਵਾਵਾਂ ਦੇ ਕਾਰਨ ਝੋਨੇ ਦੀ ਫਸਲ ਬਹੁਤ ਸਾਰੀਆਂ ਥਾਵਾਂ ਤੇ ਡਿੱਗ ਕੇ ਧਰਤੀ ਤੇ ਵਿਛ ਗਈ ਹੈ। ਕਿਸਾਨਾਂ ਦਾ ਇਹ ਕਹਿਣਾ ਹੈ ਕਿ ਫਸਲ ਦੇ ਡਿੱਗ ਜਾਣ ਕਾਰਨ ਫਸਲ ਦਾ ਝਾੜ ਘਟ ਜਾਵੇਗਾ ਅਤੇ ਦਾਣੇ ਦੀ ਕੁਆਲਿਟੀ ਤੇ ਵੀ ਮਾੜਾ ਅਸਰ ਪਵੇਗਾ, ਜਿਸ ਕਰਕੇ ਉਹਨਾਂ ਦਾ ਆਰਥਿਕ ਨੁਕਸਾਨ ਹੋਵੇਗਾ। ਕਿਸਾਨਾਂ ਨੇ ਇਹ ਵੀ ਕਿਹਾ ਕਿ ਝੋਨੇ ਦੀ ਕਟਾਈ ਲਈ ਉਹਨਾਂ ਨੂੰ ਵੱਧ ਖਰਚਾ ਕਰਨਾ ਪਵੇਗਾ ਅਤੇ ਲੇਬਰ ਵੀ ਜ਼ਿਆਦਾ ਕਰਨੀ ਪਵੇਗੀ, ਜਿਸ ਕਰਕੇ ਕਿਸਾਨਾਂ ਲਈ ਇਹ ਬਾਰਿਸ਼ ਨੁਕਸਾਨਦੇਹ ਸਾਬਤ ਹੋ ਰਹੀ ਹੈ। ਫਾਜ਼ਿਲਕਾ ਤੋਂ RB Live Media ਲਈ ਰੂਪੇਸ਼ ਬਾਂਸਲ ਦੀ ਰਿਪੋਰਟ।
ਸ਼ਮਿੰਦਰ ਸਿੰਘ ਜੀ। ਚਿੰਤਾਵਾਂ ਇਹ ਆ ਜੀ ਵੀ ਝੋਨੇ ਹੁਣ ਪੱਕੇ ਹੋਏ ਆ ਜੀ, ਤਿਆਰ ਆ ਵੱਢਣ ਵਾਸਤੇ। ਤੇ ਜੇਕਰ ਮੌਸਮ ਖਰਾਬ ਹੁੰਦਾ ਤੇ ਪਾਣੀ ਤਾਂ ਪਹਿਲਾਂ ਹੀ ਬਹੁਤ ਸੀਗਾ ਮੀਂਹਾਂ ਦਾ, ਕੰਬਾਈਨ ਤਾਂ ਹੁਣ ਵੀ ਨਹੀਂ ਚੱਲ ਰਹੀ। ਜੇ ਹੁਣ ਫਿਰ ਦੁਬਾਰ ਤੋਂ ਮੀਂਹ ਪੈਂਦਾ ਤੇ ਕੰਬਾਈਨਾਂ ਜਮਾਂ ਹੀ ਨਹੀਂ ਚੱਲਣੀਆਂ ਤੇ ਝੋਨੇ ਦਾ ਨੁਕਸਾਨ ਬਹੁਤ ਹੋਊਗਾ ਜੀ। ਜੇ 4x4 combine ਲੈ ਕੇ ਅਗਲਾ ਆਉਂਦਾ ਵੱਢਣ ਵਾਸਤੇ, ਉਹ ਵਢਾਈ ਬਹੁਤ ਜ਼ਿਆਦਾ ਲਊਗਾ। ਕਿਸਾਨ ਨੂੰ ਸਾਰੇ ਪਾਸੇ ਮਾਰ ਹੀ ਮਾਰ ਆ ਜੀ। ਹਰਾ ਝੋਨਾ ਆਪਾਂ ਵੱਢ ਨਹੀਂ ਸਕਦੇ ਤੇ ਮੀਂਹ ਨੂੰ ਆਪਾਂ ਰੋਕ ਨਹੀਂ ਸਕਦੇ ਜੀ। ਇਹ ਤਾਂ ਹੁਣ ਵੇਖੋ ਜੀ ਕੀ ਬਣਦਾ ਅੱਗੇ, ਰੱਬ ਦੇ ਹੱਥ ਵੱਸ ਆ ਜੀ।
ਨਹੀਂ।
ਬਸ ਇਹ ਆ ਜੀ ਵੀ ਡਰਦੇ ਹੀ ਵੱਢੀ ਜਾਂਦੇ ਜੀ ਕਿਸਾਨ, ਵੀ ਜੇਕਰ ਮੀਂਹ ਪੈ ਗਿਆ ਤਾਂ ਹੱਥ ਕੁਛ ਵੀ ਨਹੀਂ ਆਉਣਾ, ਤਾਂ ਡਰਦੇ ਵੱਢ ਰਹੇ ਆ।
ਹਾਂ।
ਵੇਖੋ ਜੀ, ਜੇਕਰ ਆਪਾਂ ਕੱਚਾ ਝੋਨਾ ਵੱਢਾਂਗੇ ਤਾਂ ਫਿਰ ਕਾਟ ਤਾਂ ਲੱਗੂਗੀ ਜੀ। ਕਿਉਂਕਿ ਆੜ੍ਹਤੀ ਨੂੰ ਵੀ ਇਸ ਗੱਲ ਦਾ ਨੁਕਸਾਨ ਆ। ਕਿਉਂਕਿ ਜਿਹੜਾ ਹਰਾ ਝੋਨਾ ਆਪਾਂ ਵੱਢ ਕੇ ਲੈ ਗਏ, ਉਹ ਤਾਂ ਸੁੱਕ ਕੇ ਖਤਮ ਹੋ ਜਾਊਗਾ ਜੀ ਦਾਣਾ। ਤੇ ਆੜ੍ਹਤੀਆਂ ਦੇ ਪੱਲੇ ਵੀ ਕੁਛ ਨਹੀਂ ਪੈਣਾ। ਇਸ ਕਰਕੇ ਆੜ੍ਹਤੀ ਨੂੰ ਵੀ ਮਾਰ ਆ ਤੇ ਜ਼ਿਮੀਂਦਾਰ ਨੂੰ ਵੀ ਮਾਰ ਆ ਜੀ। ਮੰਡੀ ਜੀ, ਮੰਡੀ 'ਚੋਂ ਲਿਜਾ ਕੇ ਫਿਰ ਇਹਨੂੰ ਸੁਕਾਵਾਂਗੇ ਜੀ।
ਸੁਕਾਓਗੇ?
ਹਾਂ, ਸੁਕਾ ਕੇ ਫਿਰ ਤੁਲੂਗਾ ਜੀ।
ਤੁਲੂਗਾ।
ਹਾਂ।
ਹਾਂ, ਮੰਨ ਲਓ ਇਹ ਕਿੰਨੇ ਦਿਨ ਤੁਹਾਨੂੰ ਉੱਥੇ ਫਿਰ ਮੰਨ ਲਓ?
ਦੇਖੋ ਜੀ, ਕਦੋਂ ਹੁਣ ਬੋਲੀ ਆਉਂਦੀ ਹੈ ਜੀ। ਬੋਲੀ ਤਾਂ ਸ਼ੁਰੂ ਹੋਈ ਨੂੰ ਅੱਜ 20 ਸਤੰਬਰ ਤੋਂ ਸ਼ੁਰੂ ਹੋਈ ਬੋਲੀ। ਪਰ ਅਜੇ ਤੱਕ ਕੋਈ ਸਰਕਾਰ ਦਾ ਨੁਮਾਇੰਦਾ, ਨਾ ਕੋਈ ਸ਼ੈਲਰ ਦਾ ਨੁਮਾਇੰਦਾ ਇੱਥੇ ਕੋਈ ਆਇਆ ਹੀ ਨਹੀਂ ਜੀ। ਕੋਈ ਪੁੱਛ ਪੜਤਾਲ ਹੈ ਨਹੀਂ ਗੀ, ਖਾਸ ਕਰਕੇ ਪੰਨੀ ਵਾਲਾ ਅਨਾਜ ਮੰਡੀ ਦੀ।
ਹਾਂ, ਪਿੰਡਾਂ 'ਚ ਵੀ ਜਿਹੜੀਆਂ ਮੰਡੀਆਂ ਨੇ, ਇੱਥੇ ਨਹੀਂ ਆ ਰਹੀ?
ਹਾਂ, ਨਹੀਂ ਆ ਰਹੀ ਜੀ।
ਠੀਕ ਹੈ।
ਸਿਰਫ ਵੱਡੇ ਸ਼ਹਿਰਾਂ ਦੀਆਂ ਮੰਡੀਆਂ ਦੇ ਵਿੱਚ ਹੀ ਖਰੀਦ ਸ਼ੁਰੂ ਹੋਈ ਆ, ਨਹੀਂ ਤਾਂ ਇੱਥੇ ਪਿੰਡਾਂ ਦੀਆਂ ਮੰਡੀਆਂ ਨੂੰ ਕੋਈ ਨਹੀਂ ਪੁੱਛਦਾ ਪਿਆ। ਕਿਸਾਨ ਬੈਠੇ ਆ, ਆੜ੍ਹਤੀਏ ਬੈਠੇ ਆ, ਕਿਉਂਕਿ ਆੜ੍ਹਤੀਆਂ ਦੇ ਕੋਈ ਹੱਥ ਵੱਸ ਹੀ ਨਹੀਂ। ਜਦੋਂ ਕੋਈ ਬੋਲੀ ਆਊਗੀ, ਕੋਈ ਬੰਦਾ ਆਊਗਾ, ਕੋਈ ਭਾਅ ਲਾਉਣ ਤੇ ਫੇਰ ਹੀ ਆ।
ਠੀਕ ਹੈ ਜੀ।